ਆਪਣੀ ਪਰਿਵਾਰ ਨੂੰ ਪਾਲਣ ਵਾਸਤੇ ਦਸਾਂ ਨੌਹਾਂ ਦੀ ਕਿਰਤ ਆ, ਮਿਹਨਤ ਦੇ ਪੈਸੇ ਨਾਲ ਪਰਿਵਾਰ ਪਾਲਾਂਗੇ ਤੇ ਵਧੀਆ। ਪਰਿਵਾਰ ਦਾ ਗੁਜ਼ਾਰਾ ਤੇ ਦੂਜਾ ਲੋਕਾਂ ਨੂੰ ਆਪਣੀ ਮਿੱਟੀ ਬਾਰੇ, ਆਪਣੇ ਵਿਰਸੇ ਬਾਰੇ ਮਤਲਬ ਜਾਗਰੂਕ ਕਰਾਉਣਾ ਜੀ। ਇੱਕ ਮਾਂ ਹੀ ਐਸਾ ਨਾਮ ਆ ਕਿ ਜਿਹੜਾ ਧੀ ਪੁੱਤ ਗਲਤ ਵੀ ਹੋਏ ਚਾਹੇ ਸਹੀ ਹੋਏ, ਮਾਂ ਹੀ ਸਾਥ ਦਿੰਦੀ ਹੈ ਬੰਦੇ ਦਾ।
ਸਟਰੀਟ ਫੂਡ ਦੀ ਗੱਲ ਹੋਵੇ ਤਾਂ ਅਕਸਰ ਹੀ ਦਿਮਾਗ ਦੇ ਵਿੱਚ ਆਉਂਦਾ ਕਿ ਫਾਸਟ ਫੂਡ ਕਾਰਨਰ ਹੀ ਹੋਊਗਾ, ਫਾਸਟ ਫੂਡ, ਬਰਗਰ, ਪੀਜ਼ੇ ਹੀ ਮਿਲਦੇ ਨੇ। ਲੇਕਿਨ ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਸਟਰੀਟ ਫੂਡ, ਇੱਕ ਵੱਖਰੇ ਤਰ੍ਹਾਂ ਦਾ ਸਟਰੀਟ ਫੂਡ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦੀ ਰੋਟੀ, ਕੜ੍ਹੀ ਚੌਲ, ਰਾਜਮਾ ਚਾਵਲ, ਸਪੈਸ਼ਲ ਗੁੜ ਵਾਲੀ ਚਾਹ ਤੇ ਸਪੈਸ਼ਲ ਲੱਸੀ। ਔਰ ਪੂਰਾ ਢੰਗ ਤਰੀਕਾ ਪੁਰਾਣਾ, ਪੁਰਾਤਨ ਜਿਹੜਾ ਕਹਿ ਲਈਏ ਕਿ ਪੁਰਾਣੇ ਪਿੰਡਾਂ ਦੇ ਸਵਾਦ ਵਾਲਾ ਢੰਗ ਤਰੀਕਾ। ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਘੜੇ ਪਏ ਨੇ ਔਰ ਮਿੱਟੀ ਦੇ ਘੜੇ ਦੇ ਵਿੱਚ ਕੀ ਹੈ, ਸਬਜ਼ੀਆਂ ਨੇ, ਚਾਹੇ ਉਹ ਸਾਗ ਆ, ਚਾਹੇ ਉਹ ਰਾਜਮਾ ਦੀ ਗੱਲ ਆ ਤੇ ਜਾਂ ਚਾਹੇ ਉਹ ਕੜ੍ਹੀ ਦੀ ਗੱਲ। ਇਹ ਤਸਵੀਰਾਂ ਬਟਾਲਾ ਤੋਂ ਨੇ ਔਰ ਇਹ ਇੱਕ ਵੱਖਰੇ ਤਰ੍ਹਾਂ ਦਾ ਕਾਰਨਰ ਦੇਖਣ ਨੂੰ ਮਿਲ ਰਿਹਾ ਔਰ ਇਸ ਕਾਰਨਰ ਨੂੰ ਜੋ ਚਲਾ ਰਿਹਾ ਉਹ ਦੋਵੇਂ ਮਾਂ ਤੇ ਪੁੱਤ, ਮਾਂ ਪੁੱਤ ਦੋਵੇਂ ਇਸ ਕੰਮ ਦੀ ਸ਼ੁਰੂਆਤ ਕਰਨ ਵਾਲੇ ਨੇ। ਔਰ ਇਸ ਨੂੰ ਇਹ ਕਹਿ ਸਕਦੇ ਕਿ ਪੂਰੀ ਤਰ੍ਹਾਂ ਠੇਠ ਕਹਿ ਲਈਏ ਤੇ ਪਿੰਡਾਂ ਵਾਲਾ ਟ੍ਰੈਂਡ, ਔਰ ਉਹ ਟ੍ਰੈਂਡ ਜਿਹੜਾ ਪਿੰਡਾਂ 'ਚ ਵੀ ਸ਼ਾਇਦ ਅੱਜ ਦੇਖਣ ਨੂੰ ਨਹੀਂ ਮਿਲਦਾ, ਪੁਰਾਤਨ ਟ੍ਰੈਂਡ। ਔਰ ਉਹ ਟ੍ਰੈਂਡ ਨਾਲ ਇੱਥੇ ਸਭ ਜਿਹੜਾ ਖਾਣਾ ਲੋਕਾਂ ਨੂੰ ਮਿਲਦਾ, ਦੁਪਹਿਰ ਦਾ ਖਾਣਾ ਜਾਂ ਸ਼ਾਮ ਲਈ ਲੋਕ ਇੱਥੋਂ ਪੈਕਿੰਗ ਕਰਾ ਕੇ ਲੈ ਕੇ ਜਾਂਦੇ ਨੇ। ਔਰ ਖਾਸ ਤੌਰ ਤੇ ਪਿੰਡ ਤੋਂ ਤਿਆਰੀ ਕੀਤੀ ਜਾਂਦੀ ਹੈ, ਘਰੋਂ ਤਿਆਰੀ ਹੁੰਦੀ ਹੈ, ਕੁਝ ਇੱਥੇ ਆ ਕੇ ਤਿਆਰੀਆਂ ਹੁੰਦੀਆਂ ਜਿਹੜੀਆਂ ਨਾਲ ਦੇ ਨਾਲ ਰੋਜ਼ਾਨਾ ਚੱਲਦੀਆਂ। ਔਰ ਇਸ ਨੂੰ ਸ਼ੁਰੂ ਕਰਨ ਵਾਲੇ ਮੈਂ ਜਿਵੇਂ ਪਹਿਲੇ ਦੱਸਿਆ ਕਿ ਮਾਂ ਪੁੱਤ ਨੇ, ਔਰ ਇਹ ਵੀ ਖਾਸ ਹੈ ਕਿ ਜਿਹੜਾ ਬੇਟਾ ਉਹ ਖੁਦ ਸਰਪੰਚ ਵੀ ਰਹਿ ਚੁੱਕੇ ਪਿੰਡ ਦੇ, ਔਰ ਪਿੰਡ ਦੇ ਸਰਪੰਚੀ ਵੀ ਅਕਸਰ ਸਰਪੰਚਾਂ ਨੂੰ ਤੇ ਆਪਾਂ ਹੋਰ ਤਰੀਕੇ ਨਾਲ ਦੇਖਦੇ ਹਾਂ ਕਿ ਸਰਪੰਚੀ, ਲੇਕਿਨ ਇਹ ਹੱਥੀਂ ਕਿਰਤ ਕਰਨ ਵਾਲੇ ਪਰਿਵਾਰ ਤੁਸੀਂ ਦੇਖ ਹੀ ਸਕਦੇ ਹੋ। ਇੱਕ ਚੀਜ਼ ਵੀ ਇੱਕ ਐਸੀ ਖਾਣਾ ਦੇ ਰਿਹਾ ਜਿਹੜਾ ਇੱਕ ਵੱਖਰੇ ਤਰ੍ਹਾਂ ਦਾ, ਸ਼ਾਇਦ ਲੋਕ ਤਾਂ ਇਹ ਵੀ ਭਾਜੀ ਪੁੱਛਦੇ ਹੋਣਗੇ ਆ ਕੇ ਕਿ ਇਹ ਘੜੇ 'ਚ ਹੈ ਕੀ ਜੇ?
ਬਿਲਕੁਲ, ਬਿਲਕੁਲ ਭਾਜੀ।
ਪਹਿਲਾ ਸਵਾਲ ਤੇ ਇਹੋ ਹੀ ਹੁੰਦਾ ਹੋਣਾ ਲੋਕਾਂ ਦਾ।
ਹਾਂਜੀ, ਹਾਂਜੀ, ਬਿਲਕੁਲ ਭਾਜੀ।
ਅੱਛਾ, ਪਹਿਲੇ ਤੇ ਮੈਨੂੰ ਆਪਣਾ ਨਾਮ ਔਰ ਆਪਣੇ ਬਾਰੇ ਦੱਸ ਦਿਓ ਥੋੜ੍ਹਾ।
ਭਾਜੀ, ਮੈਂ ਹੈਪੀ, ਸਾਬਕਾ ਸਰਪੰਚ ਪਿੰਡ ਬਹਾਦਰਪੁਰ, ਸ਼ੂਗਰ ਮਿਲ।
ਜੀ, ਸਾਬਕਾ ਸਰਪੰਚ ਤੇ ਇਹ ਸਰਪੰਚਾਂ ਨੂੰ ਤੇ ਵੱਡੀਆਂ ਵੱਡੀਆਂ ਗੱਡੀਆਂ, ਸਫਾਰੀਆਂ ਤੇ ਵੱਡੇ ਵੱਡੇ ਕੰਮਾਂ 'ਚ ਹੀ ਵੇਖਦੇ ਤੇ ਤੁਸੀਂ?
ਭਾਜੀ, ਆਪਣੀ ਪਰਿਵਾਰ ਨੂੰ ਪਾਲਣ ਵਾਸਤੇ ਦਸਾਂ ਨੌਹਾਂ ਦੀ ਕਿਰਤ ਆ, ਮਿਹਨਤ ਦੇ ਪੈਸੇ ਨਾਲ ਪਰਿਵਾਰ ਪਾਲਾਂਗੇ ਤੇ ਵਧੀਆ ਰਵਾਂਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਆ।
ਕਿਰਤ ਤੇ ਚਲੋ ਠੀਕ ਆ, ਇਹ ਟ੍ਰੈਂਡ ਆਇਆ ਕਿੱਥੋਂ ਮਾਈਂਡ ਦੇ ਵਿੱਚ? ਇਹ ਤੇ ਹੁਣ ਘੜੇ ਜਿਹੜੇ ਆ ਲੱਭਦੇ ਹੀ ਨਹੀਂ, ਪਿੰਡਾਂ 'ਚ ਵੀ ਨਹੀਂ ਲੱਭਦੇ ਹੁਣ।
ਇੱਕ ਪਰਿਵਾਰ ਦਾ ਗੁਜ਼ਾਰਾ ਤੇ ਦੂਜਾ ਲੋਕਾਂ ਨੂੰ ਆਪਣੀ ਮਿੱਟੀ ਬਾਰੇ, ਆਪਣੇ ਵਿਰਸੇ ਬਾਰੇ ਮਤਲਬ ਜਾਗਰੂਕ ਕਰਾਉਣਾ ਜੀ।
ਅਕਸਰ ਵੱਡੇ ਵੱਡੇ ਰੈਸਟੋਰੈਂਟ ਜ਼ਰੂਰ ਖੁੱਲ੍ਹ ਗਏ ਅੱਜ ਕੱਲ੍ਹ, ਹਵੇਲੀ ਵਰਗੇ ਜਾਂ ਉੱਥੇ ਸਾਨੂੰ ਕੁਛ ਦਿੱਖ ਵਾਸਤੇ ਮਿਲਦਾ, ਮਤਲਬ ਇਹ ਨਹੀਂ ਕਹਿ ਸਕਦੇ ਕਿ ਉੱਥੇ ਸਵਾਦ ਮਿਲਦਾ, ਦਿੱਖ ਜ਼ਰੂਰ ਮਿਲਦੀ ਹੈ, ਪੁਰਾਣੇ ਮਿੱਟੀ ਦੇ ਘਰ ਨੇ ਬਣਾਤੇ ਆ, ਲੇਕਿਨ ਖਾਣਾ ਫੇਰ ਵੀ ਉਹ ਉੱਥੇ ਟੇਬਲਾਂ ਤੇ ਮਿਲਦਾ, ਪਲੇਟਾਂ ਵੱਡੀਆਂ 'ਚ ਹੀ ਮਿਲਦਾ।
ਭਾਜੀ, ਇਹ ਨੈਚੁਰਲ ਬਣਾ ਕੇ ਵੀ ਮਿੱਟੀ ਦੇ ਚ ਲਿਆਈਦਾ ਇੱਥੇ, ਮਤਲਬ ਸਾਰੀ ਦਿਹਾੜੀ ਥੱਲੇ ਕੋਲੇ ਬਾਲੇ, ਲੱਕੜਾਂ ਬਾਲੀਆਂ ਵਾ, ਦੇਣਾ ਵੀ ਨੈਚੁਰਲ ਹੀ ਆ। ਤੇ ਇੱਕ ਚੰਗੀ ਚੀਜ਼ ਲੋਕਾਂ ਨੂੰ ਖਵਾਲਾਂਗੇ, ਲੋਕ ਬਿਮਾਰੀਆਂ ਤੋਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੱਦਾਂ ਬਿਮਾਰੀਆਂ ਵਾ, ਜੇ ਆਪਾਂ ਖਾਣਾ ਚੰਗਾ ਹੋ ਗਿਆ ਤਾਂ ਬਿਮਾਰੀਆਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ।
ਘਰ ਦਾ ਹੀ ਬਿਲਕੁਲ ਤਿਆਰ?
ਹਾਂਜੀ, ਬਿਲਕੁਲ ਭਾਜੀ, ਘਰ ਤਿਆਰ।
ਘਰ ਕਿਵੇਂ ਦੀ ਤਿਆਰੀ ਰਹਿੰਦੀ ਆ ਫਿਰ?
ਘਰ ਭਾਜੀ ਮੇਰੀ ਵਾਈਫ ਆ, ਛੋਟੇ ਦੀਆਂ ਤਿੰਨ ਸਾਡੇ ਮਤਲਬ ਭਰਾ ਵਾ, ਤਿੰਨਾਂ ਦੀ ਘਰ ਦੀ, ਇੱਕ ਮੇਰੀ ਸਿਸਟਰ ਆ ਛੋਟੀ, ਮਤਲਬ ਸਵੇਰੇ ਸਾਗ ਧਰ ਆਉਂਦੇ ਜਾ ਕੇ, ਮਾਤਾ ਨੇ ਸ਼ਾਮੀਂ ਘੋਟਣਾ ਵਾ, ਸਵੇਰ ਤੋਂ ਰਿੱਝਦਾ ਰਹਿਣਾ, ਸ਼ਾਮ ਤੱਕ ਅੱਗ ਡਾਹੀ ਜਾਣੀ ਆ। ਤੇ ਇਸ ਕਰਕੇ ਵਧੀਆ ਚੀਜ਼ ਲੋਕਾਂ ਨੂੰ ਦਵਾਂਗੇ ਤੇ ਫੇਰ ਹੀ ਆ ਭਾਜੀ। ਅੱਜ ਦੀ ਤਰੀਕ 'ਚ ਜੇ ਆਪਾਂ ਹਰ ਇਨਸਾਨ ਇਹ ਚੀਜ਼ ਸੋਚ ਕੇ ਚੱਲੀਏ ਨਾ ਕਿ ਆਪਾਂ ਕਿਸੇ ਨੂੰ ਚੰਗਾ ਖਵਾਲਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਪੈਸੇ ਦੀ ਦੌੜ ਆ, ਹਰ ਬੰਦਾ ਇੱਕ ਦੂਜੇ ਨੂੰ ਜ਼ਹਿਰ ਵੰਡੀ ਜਾਣ ਡਿਆ ਵਾ। ਜੇ ਦੁੱਧ ਵਾਲਾ ਉਹ ਕੈਮੀਕਲ ਤੁਹਾਨੂੰ, ਦੁੱਧ ਤੋਂ ਕੈਮੀਕਲ ਪਾ ਪਾ ਕੇ ਦੁੱਧ ਤਿਆਰ ਹੋਈ ਜਾਣ ਡਿਆ ਵਾ। ਜਿੰਨਾ ਚਿਰ ਆਪਾਂ ਪੰਜਾਬੀ ਲੋਕ ਇਹ ਨਹੀਂ ਨਾ ਚੀਜ਼ ਸੋਚਦੇ ਕਿ ਸਾਰੇ ਆਪਣਾ ਹੀ ਪਰਿਵਾਰ ਵਾ, ਆਪਾਂ ਲੋਕਾਂ ਨੂੰ ਚੰਗੀ ਚੀਜ਼ ਦਈਏ, ਵਧੀਆ ਦਈਏ, ਤਾਂ ਕਿ ਲੋਕ ਤੰਦਰੁਸਤ ਰਹਿਣ।
ਮਾਤਾ ਨੂੰ ਫਿਰ ਮਨਾਉਣਾ ਪਿਆ ਕਿ ਆਪੇ ਹੀ ਫਿਰ?
ਨਹੀਂ ਨਹੀਂ ਭਾਜੀ, ਇੱਕ ਮਾਂ ਹੀ ਆ, ਐਸਾ ਨਾਮ ਆ ਕਿ ਜਿਹੜਾ ਧੀ ਪੁੱਤ ਗਲਤ ਵੀ ਹੋਏ ਚਾਹੇ ਸਹੀ ਹੋਏ, ਮਾਂ ਹੀ ਸਾਥ ਦਿੰਦੀ ਹੈ ਬੰਦੇ ਦਾ।
ਪੂਰਾ ਸਾਥ।
ਬਿਲਕੁਲ, ਬਿਲਕੁਲ।
ਮੈਂ ਗੱਲ ਕਰਦਾ ਪਹਿਲੇ ਮਦਰ ਨਾਲ, ਫਿਰ ਤੁਹਾਡੇ ਨਾਲ ਗੱਲ ਕਰਾਂਗਾ। ਅੱਛਾ, ਮਾਤਾ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਇਹ ਮਾਈਂਡ 'ਚ ਇਹ ਕਿੱਥੋਂ ਖਿਆਲ ਆ ਗਿਆ ਕਿ ਆਹ ਕੰਮ ਸ਼ੁਰੂ ਕਰ ਲਈਏ? ਜੇ ਪੁੱਤ ਦਾ ਖਿਆਲ ਸੀ ਜਾਂ ਤੁਹਾਡਾ ਇੱਕ ਖਿਆਲ ਸੀ?
ਦੋਵਾਂ ਦਾ ਹੀ ਸਾਡਾ।
ਅੱਛਾ ਜੀ, ਕਿੱਦਾਂ ਆਇਆ ਮਨ ਦੇ ਵਿੱਚ?
ਇਹ ਗਏ ਹਿਮਾਚਲ ਤੋਂ, ਉੱਥੋਂ ਮਕਈ ਲਿਆਏ ਸੀ। ਤੇ ਅਸੀਂ ਨਾ ਬੈਠਿਆਂ ਬੈਠਿਆਂ ਸੋਚਿਆ ਕਿ ਚੱਲ ਘਰ ਵੀ ਪਕਾ ਕੇ ਖਾਣੇ ਆ ਤੇ
ਆਹੋ, ਮੱਕੀ ਘਰ ਉਹ ਹਿਮਾਚਲ ਦੀ ਵੈਸੇ ਉਹ ਵਧੀਆ ਹੁੰਦੀ ਹੈ।
ਉੱਥੋਂ ਗਏ ਤੇ ਆਟਾ ਤੇ ਬਾਜਰੇ ਦਾ ਆਟਾ ਤੇ ਜਵਾਰ ਦਾ ਆਟਾ ਲਿਆਏ ਆ। ਤੇ ਅਸੀਂ ਆਖਿਆ ਚੱਲ ਘਰ ਵੀ ਬਹਿ ਕੇ ਖਾਣੀ ਆ, ਉੱਥੇ ਵੇਖਦੇ ਆ ਲਾ ਕੇ, ਜੇ ਚੰਗਾ ਲੱਗੂ ਤੇ ਠੀਕ ਆ।
ਤੇ ਹੁਣ ਪੂਰੀ ਪੁਰਾਣਾ ਮਤਲਬ ਪਿੰਡਾਂ ਵਾਂਗੂ ਹੀ ਤਿਆਰ ਹੁੰਦਾ, ਹਾਂਜੀ, ਘਰ ਵੀ ਚੁੱਲ੍ਹੇ ਤੇ ਹੀ ਤਿਆਰ?
ਹਾਂਜੀ, ਚੁੱਲ੍ਹੇ ਤੇ।
ਇੱਥੇ ਵੀ ਏਦਾਂ ਹੀ ਮਤਲਬ?
ਏਦਾਂ ਹੀ, ਇਸ ਤਰ੍ਹਾਂ।
ਤੇ ਲੋਕ ਆ ਕੇ ਪੁੱਛਦੇ ਨਹੀਂ ਕਿ ਇਹ ਮਾਤਾ ਜੀ ਹੈ ਕੀ ਆ ਘੜੇ?
ਪੁੱਛਦੇ ਆ ਵੀ ਇਹਦੇ ਚ ਕੀ ਹੈ, ਇਹਦੇ ਚ ਕੀ? ਦੱਸੀ ਦਾ ਸਾਗ, ਮੱਕੀ, ਉਹ ਕੜ੍ਹੀ ਚੌਲ।
ਹਾਂਜੀ।
ਰਾਜਮਾਂਹ।
ਤੇ ਬਹੁਤੇ ਤੇ ਲੋਕਾਂ ਨੂੰ, ਮਤਲਬ ਸਾਗ ਦੀ ਗੱਲ ਕਰ ਲਈਏ ਨਾ, ਤੇ ਅੱਜ ਸ਼ਹਿਰਾਂ ਦੇ ਵਿੱਚ ਮੇਰੇ ਖਿਆਲ ਨਾਲ ਬਹੁਤੇ ਘਰ ਆ ਜਿੱਥੇ ਸਾਗ ਬਣਦਾ ਹੀ ਨਹੀਂ ਹੋਣਾ।
ਬਣਦਾ ਨਹੀਂ ਬਣਦਾ, ਕੂਕਰਾਂ ਚ ਲੋਕੀ ਬਣਾਉਂਦੇ ਆ, ਉਹ ਸਵਾਦ ਨਹੀਂ ਲੱਗਦਾ। ਸਾਡੀ ਸ਼ੁਰੂ ਤੋਂ ਆਦਤ ਆ ਵੀ ਅਸੀਂ ਚੁੱਲ੍ਹੇ ਸਾਗ ਬਣਾਉਣਾ ਵਾ, ਰੋਟੀ ਵੀ ਚੁੱਲ੍ਹੇ ਲਾਹ ਲੈਣੀ।
ਹਾਂਜੀ।
ਕਿੱਦਾਂ ਦਾ ਲੋਕਾਂ ਦਾ ਹੁਣ ਪਿਆਰ ਮਿਲਦਾ ਇੱਥੇ, ਲੋਕਾਂ ਦਾ ਸਾਥ ਕਿੱਦਾਂ?
ਬੜਾ ਵਧੀਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪੂਰਾ ਅੰਦਰ ਬਹੁਤ ਸਵਾਦ ਆ।
ਕੋਈ ਇਹ ਤੇ ਨਹੀਂ ਕਹਿੰਦੇ ਪਿੰਡ ਵਾਲੇ ਕਿ ਇਹ ਕਿਹੜੇ ਕੰਮਾਂ 'ਚ ਪੈ ਗਏ ਹੋ?
ਸਾਨੂੰ ਹਜੇ ਤੱਕ ਨਹੀਂ ਕਿਸੇ ਨੇ ਕਿਹਾ, ਕਹਿਣਗੇ ਤੇ ਵੇਖੀ ਜਾਊਗੀ। ਅਸੀਂ ਕਿਹੜਾ ਕੋਈ ਚੋਰੀ ਕਰਦੇ ਆ, ਮਿਹਨਤ ਵਾ।
ਭਾਜੀ, ਸਰਪੰਚੀ ਕੀਤੀ, ਚਲੋ ਪਹਿਲੇ ਵੀ ਕੋਈ ਕਿਰਤ ਕਰਦੇ ਹੋਵੋਗੇ, ਹੁਣ ਤੇ ਨਹੀਂ ਕਦੀ ਕਿਸੇ ਨੇ ਕਿਹਾ ਕਿ ਆਹ ਕਿਹੜੇ ਕੰਮਾਂ 'ਚ ਪੈ ਗਏ ਯਾਰ, ਕੋਈ ਹੋਰ ਕੰਮ ਕਰ ਲੈਣਾ ਸੀ ਜਾਂ ਦੁਕਾਨ ਖੋਲ ਲੈਣੀ ਸੀ ਵੱਡੀ?
ਹਾਂਜੀ। ਨਹੀਂ ਭਾਜੀ, ਦੁਕਾਨਾਂ ਵੀ ਹੈਗੀਆਂ ਵਾ, ਪਰ ਵੇਖੋ ਮਿਹਨਤ ਦਾ ਕੋਈ ਡਰ ਨਹੀਂ ਆ। ਆਪਾਂ ਤੇ ਹਰ ਇੱਕ ਨੂੰ ਇਹੀ ਸਲਾਹ ਦਿੰਨੇ ਆ ਕਿ ਮਾੜੇ ਕੰਮਾਂ 'ਚ ਨਾ ਪਵੋ। ਜਿੰਨਾ ਚਿਰ ਪੰਜਾਬੀ ਲੋਕ ਸ਼ਰਮ ਨਹੀਂ ਨਾ ਲਾਉਂਦੇ, ਓਨਾ ਚਿਰ ਕਾਮਯਾਬ ਨਹੀਂ ਹੋ ਸਕਦੇ। ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਆਪਣੇ ਪੰਜਾਬ 'ਚ ਰਹਿ ਕੇ ਹੀ ਕੰਮ ਕਰੋ। ਤੁਸੀਂ 20 20 25 25 ਲੱਖ ਲਾ ਕੇ ਬਾਹਰ ਜਾਣ ਡੇ ਹੋ, ਉਹੀ ਕੋਈ ਛੋਟਾ ਮੋਟਾ ਕਾਰੋਬਾਰ ਪੰਜਾਬ 'ਚ ਰਹਿ ਕੇ ਕਰੋ। ਵੇਖੋ, ਆਪਾਂ ਲੋਕ ਸਾਰੇ ਕਹਿੰਦੇ ਆ ਕਿ ਪ੍ਰਵਾਸੀਆਂ ਆਣ ਕੇ ਕਬਜ਼ਾ ਕਰ ਲਿਆ।
ਬਿਲਕੁਲ।
ਜੇ ਆਪਾਂ ਸਾਰੇ ਚੰਗੀ ਸੋਚ ਰੱਖਾਂਗੇ, ਆਪਣਾ ਮਾੜਾ ਮੋਟਾ ਛੋਟਾ ਮੋਟਾ ਕੰਮ ਇੱਥੇ ਹੀ ਕਰਾਂਗੇ ਤੇ ਪੰਜਾਬ 'ਚ ਕੋਈ ਕਬਜ਼ਾ ਕਰ ਹੀ ਨਹੀਂ ਸਕਦਾ। ਵੇਖੋ, ਪ੍ਰਵਾਸੀਆਂ ਵੀ ਆਣ ਕੇ ਘਰ ਬਾਰ ਬਣਾ ਲਏ, ਉਹਨਾਂ ਦਾ ਵੀ ਗੁਜ਼ਾਰਾ ਵਧੀਆ ਹੀ ਹੋਣ ਡਿਆ ਵਾ। ਆਪਾਂ ਲੋਕ ਸੋਚਦੇ ਆ ਕਿ ਛੋਟਾ ਕੰਮ ਸਾਡੀ ਬੇਇੱਜ਼ਤੀ ਹੋ ਜਾਣੀ ਆ। ਜਦੋਂ ਆਪਾਂ ਇਹ ਚੀਜ਼ਾਂ ਤੋਂ ਬਾਹਰ ਨਿਕਲਾਂਗੇ ਨਾ, ਫੇਰ ਪੰਜਾਬ ਸੁਖੀ ਵਸ ਸਕਦਾ।
ਕੰਮ ਤੇ ਮੇਰੇ ਖਿਆਲ ਨਾਲ ਛੋਟਾ ਵੱਡਾ ਕੋਈ ਨਹੀਂ,
ਬਿਲਕੁਲ ਭਾਜੀ, ਸੋਚ ਵੱਡੀ ਸੋਚੀ ਛੋਟੀ ਹੁੰਦੀ ਬੰਦੇ ਦੀ, ਸੋਚ ਵੱਡੀ ਸੋਚ ਕੇ ਚੱਲੋ। ਤੁਸੀਂ ਇਹ ਚੀਜ਼ ਨਾ ਸੋਚੋ ਕਿ ਲੋਕ ਤੁਹਾਡੇ ਬਾਰੇ ਕੀ ਕਹਿੰਦੇ ਆ। ਤੁਸੀਂ ਜੋ ਮਰਜ਼ੀ ਕਰੋ, ਲੋਕਾਂ ਗੱਲਾਂ ਕਰਨੀਆਂ ਹੀ ਕਰਨੀਆਂ ਵਾ। ਚੰਗਾ ਕਰੋ, ਕੋਈ ਗੱਲ ਨਹੀਂ ਕਰ।
ਇੱਕ ਬ੍ਰਾਂਡ ਬਣਾਉਣਾ ਫਿਰ ਉਹਨੇ ਦਾ
ਬਿਲਕੁਲ ਬਿਲਕੁਲ ਭਾਜੀ, ਇਹੀ ਸੋਚ ਕੇ ਚੱਲੇ ਆ। ਬਾਕੀ ਜੋ ਮਾਲਕ ਕਰੇਗਾ ਪ੍ਰਮਾਤਮਾ।
ਜਾਰੀ ਰਹੂਗਾ ਕੰਮ।
ਬਿਲਕੁਲ ਬਿਲਕੁਲ ਭਾਜੀ।
ਕਿੱਦਾਂ ਦਾ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ?
ਵਧੀਆ ਵਧੀਆ ਭਾਜੀ, ਸਾਰਿਆਂ ਦਾ ਰਿਸਪੌਂਸ ਵਧੀਆ ਵਾ।
ਬਿਲਕੁਲ, ਤੁਸੀਂ ਤਸਵੀਰਾਂ ਦੇਖੀਆਂ ਕਿ ਇਹ ਬਟਾਲੇ ਦੀਆਂ ਤਸਵੀਰਾਂ ਔਰ ਜਿੱਥੇ ਇੱਕ ਵੱਖ ਤਰ੍ਹਾਂ ਦਾ ਜਿਹੜਾ ਇੱਕ ਫੂਡ ਸਟਾਲ, ਫੂਡ ਕਾਰਟ ਕਹਿ ਸਕਦੇ ਹੋ, ਦੇਖਣ ਨੂੰ ਮਿਲਦਾ ਪਿਆ, ਜਿੱਥੇ ਪੁਰਾਤਨ ਢੰਗ ਤਰੀਕੇ ਨਾਲ ਖਾਣਾ ਮਿਲਦਾ, ਦੁਪਹਿਰ ਦਾ ਖਾਣਾ ਔਰ ਤਾਜ਼ਾ ਖਾਣਾ ਬਿਲਕੁਲ ਸਾਹਮਣੇ ਤਿਆਰ ਹੋ ਰਿਹਾ। ਮੱਕੀ ਦੀਆਂ ਰੋਟੀਆਂ ਲੱਥਦੀਆਂ ਪਈਆਂ, ਉਹ ਵੀ ਮਾਤਾ ਜੀ ਜਿਹੜੇ ਬਜ਼ੁਰਗ ਨੇ ਭਾਵੇਂ ਉਹ ਆ ਕੇ ਇੱਥੇ ਮਿਹਨਤ ਕਰ ਰਹੇ ਨੇ, ਪੁੱਤਰ ਉਹਨਾਂ ਦਾ ਸਰਪੰਚ ਰਹਿ ਚੁੱਕਾ ਪਿੰਡ ਦਾ ਔਰ ਉਹ ਨਾਲ ਸਾਥ ਦੇ ਰਿਹਾ। ਸਬਜ਼ੀਆਂ ਘਰੋਂ ਚੁੱਲ੍ਹੇ ਤੇ ਹੀ ਤਿਆਰ ਹੋਈਆਂ ਔਰ ਇੱਥੇ ਵੀ ਖਾਸ ਤਰੀਕੇ ਨਾਲ ਪਰੋਸੀਆਂ ਜਾ ਰਹੀਆਂ। ਗਰਮ ਰੱਖਣ ਲਈ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੋਈ ਗੈਸ ਨਹੀਂ ਹੈ ਔਰ ਭਾਂਡੇ ਵੀ ਜਿਹੜੇ ਨੇ ਉਹ ਮਿੱਟੀ ਦੇ ਘੜਿਆਂ ਦੇ ਵਿੱਚ ਸਾਗ ਤੇ ਸਬਜ਼ੀਆਂ ਸਾਹਮਣੇ ਨੇ। ਸ਼ਹਿਰੀ ਇਹਦੇ ਆ ਕੇ ਕਹਿੰਦੇ ਇਹ ਵੀ ਪੁੱਛਦੇ ਨੇ ਕਿ ਇਹ ਘੜਿਆਂ ਦੇ ਵਿੱਚ ਹੈ ਕੀ ਹੈ। ਔਰ ਇਹੀ ਇੱਕ ਤਸਵੀਰਾਂ ਬਟਾਲੇ ਦੀਆਂ ਨੇ, ਇੱਕ ਵੱਖਰੀਆਂ ਤਸਵੀਰਾਂ, ਕਿਉਂਕਿ ਇਹ ਚਰਚਾ ਦੇ ਵਿੱਚ ਵੀ ਹੈ ਇਹ ਫੂਡ ਸਟਾਲ ਔਰ ਦੂਰੋਂ ਦੂਰੋਂ ਲੋਕ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਤੇ ਲਾਗੇ ਇਹ ਸਟਾਲ, ਤੁਸੀਂ ਵੀ ਇੱਥੇ ਖਾਣਾ ਖਾਂਦੇ ਹੋਵੋਗੇ, ਕਿੱਦਾਂ ਦਾ ਲੱਗਦਾ ਪਿਆ ਸ਼ਹਿਰ?
ਦੇਖੋ ਜੀ, ਬਹੁਤ ਵਧੀਆ ਮਾਹੌਲ ਚੱਲਣ ਡਿਆ ਤੇ ਜਿਸ ਤਰ੍ਹਾਂ ਤੇ ਇਹ ਆਪਣੇ ਵੀਰ ਹੈਪੀ ਜੀ, ਇਹਨਾਂ ਦੀ ਮਾਤਾ ਜੀ ਬਹੁਤ ਮਿਹਨਤ ਕਰਦੇ ਆ।
ਤੇ ਕੰਮ ਜਿਹੜਾ ਪੂਰਾ ਲਗਨ ਨਾਲ ਕਰਨ ਦੇ ਨੇ, ਠੀਕ ਹੈ। ਤੇ ਜਿਸ ਤਰ੍ਹਾਂ ਇੱਥੇ ਦੁਨੀਆ ਆਉਂਦੀ ਏ, ਪਬਲਿਕ ਆਉਂਦੀ ਏ, ਕੋਈ ਰੋਟੀ ਖਾਣ ਆਉਂਦਾ, ਕੋਈ ਲੈਣ ਆਉਂਦਾ, ਕੋਈ ਪੈਕ ਕਰਾ ਖੜਦਾ ਵਾ। ਜਿਹਦੇ ਕੋਲ ਪੁੱਛੀਦਾ ਕੋਈ ਕਿਸ ਤਰ੍ਹਾਂ ਦਾ ਸਵਾਦ ਹੈ, ਕਹਿੰਦੇ ਬਹੁਤ ਵਧੀਆ।
ਤੁਸੀਂ ਆਪ ਸਵਾਦ ਵੇਖਿਆ ਇਹਦਾ?
ਹਾਂਜੀ, ਜ਼ਰੂਰ ਜੀ, ਪਹਿਲੇ ਦਿਨ।
ਪੂਰਾ ਪੂਰਾ ਲੱਗਾ ਕਿ ਉਹ ਪਿੰਡਾਂ ਵਾਲਾ ਪੁਰਾਣਾ ਕਿਤੇ ਛੋਟੇ ਹੁੰਦੇ ਸਵਾਦ ਵੇਖਣ ਨੂੰ ਮਿਲਦਾ ਸੀ ਪਿੰਡਾਂ
ਦੇਖੋ ਜੀ, ਸਾਡੀ ਮਾਤਾ ਜੀ ਖੁਦ ਆਪਣੇ ਪਿੰਡ ਤੋਂ ਬਿਲੋਂਗ ਕਰਦੇ ਸੀ, ਸਾਡਾ ਨਾਨਕੇ ਅਲੀਵਾਲ ਨੇ। ਮੇਰੀ ਮਾਤਾ ਜੀ ਸਾਗ ਬਹੁਤ ਵਧੀਆ ਬਣਾਉਂਦੇ ਸੀ, ਢੋਡਾ ਬੜਾ ਵਧੀਆ, ਉਹਨੂੰ ਢੋਡਾ ਕਹਿੰਦੇ ਨੇ ਇੱਥੇ, ਮੱਕੀ ਦੀ ਰੋਟੀ ਕਹਿੰਦੇ ਨੇ ਹੁਣ, ਉਦੋਂ ਢੋਡਾ ਕਹਿੰਦੇ ਸੀ। ਬਹੁਤ ਵਧੀਆ ਰੋਟੀ ਬਣਦੀ ਸੀ। ਹਾਂ, ਕਿ ਸਾਨੂੰ ਇਹ ਖਾ ਕੇ ਇੱਕ ਪੁਰਾਣਾ ਦਿਨ ਚੇਤੇ ਆਏ ਸੀ।
ਕਿਉਂਕਿ ਉਹ ਅਕਸਰ ਮੈਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਆ ਤੁਸੀਂ ਘੜੇ ਰੱਖੇ, ਸਬਜ਼ੀਆਂ ਰੱਖੀਆਂ, ਤੇ ਲੋਕ ਤੇ ਸ਼ਹਿਰੀ ਆ ਕੇ ਪੁੱਛਦੇ ਹੋਣੇ ਆ, ਇਹਨਾਂ 'ਚ ਹੈ ਕੀ ਹੈ ਜਾਂ ਇਹ ਹੈ ਕੀ ਨੇ?
ਦੇਖੋ, ਇੱਕ ਵਿੱਚੋਂ ਬੱਚੇ, ਕੋਈ ਨਿਆਣ ਵੀ ਆ, ਕੋਈ ਸਿਆਣ ਵੀ ਆ। ਬਹੁਤਿਆਂ ਨੂੰ ਤਾਂ ਤਕਰੀਬਨ 75% ਬੰਦਿਆਂ ਨੂੰ ਤਾਂ ਪਤਾ ਲੱਗ ਹੀ ਜਾਂਦਾ ਵਾ ਕਿ ਜੇ ਕੋਈ ਕੋਈ ਚੀਜ਼ ਬਣਾ ਰਿਹਾ ਤਾਂ ਕੋਈ ਨਾ ਕੋਈ ਚੀਜ਼ ਹੋਏਗੀ ਜ਼ਰੂਰ। ਤੇ ਕੋਈ ਅਣਜਾਣ ਬੰਦਾ ਪੁੱਛ ਵੀ ਲੈਂਦਾ ਕਿ ਬੀਬੀ ਜੀ, ਇਹ ਘੜੇ ਵਿੱਚ ਤੁਸੀਂ ਕੀ ਪਾਇਆ ਵਾ? ਉਹ ਦੱਸਦੇ ਨੇ ਬੜੇ ਵੇਰਵੇ ਨਾਲ, ਇੱਕ 'ਚ ਸਾਗ ਵਾ, ਇੱਕ 'ਚ ਰਾਜਮਾ ਵਾ, ਇੱਕ 'ਚ ਕੜ੍ਹੀ ਆ। ਜੋ ਤੁਸੀਂ ਪਸੰਦ ਕਰਦੇ ਹੋ, ਤੁਸੀਂ ਖਾ ਸਕਦੇ ਹੋ।
ਇੱਕ ਪੰਜਾਬੀ ਢਾਬਾ ਆਪਣੇ ਆਪ 'ਚ ਮਿਲ ਗਿਆ ਵੱਖਰੇ ਤਰ੍ਹਾਂ ਦਾ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਹਰ ਇਨਸਾਨ ਦਾ ਮਿਹਨਤ ਕਰਨਾ ਉਹਦਾ ਹੱਕ ਬਣਦਾ, ਇੱਕ ਫਰਜ਼ ਬਣਦਾ, ਖਾਸ ਕਰਕੇ ਉਸ ਬੰਦੇ ਦਾ ਜਿਹੜਾ ਬੰਦਾ ਇੱਕ ਕਬੀਲਦਾਰ ਆ, ਬਾਲ ਬੱਚੇਦਾਰ ਆ। ਇੱਕ ਗੁਰੂ ਮਹਾਰਾਜ ਦਾ ਫਰਮਾਨ ਵਾ, ਕਹਿੰਦੇ ਨੇ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਮਿਹਨਤ ਕਰੀਏ, ਕਿਉਂਕਿ ਸੱਚੇ ਬੰਦੇ ਦੀ ਮਿਹਨਤ ਨੂੰ ਹੀ ਫਲ ਮਿਲਦਾ।
ਬਿਲਕੁਲ। ਤਸਵੀਰਾਂ ਬਟਾਲੇ ਦੀਆਂ ਨੇ ਔਰ ਇਸ ਫੂਡ ਕਾਰਟ ਨੂੰ ਚਲਾਉਣ ਵਾਲਿਆਂ ਦਾ ਕਹਿਣਾ ਕਿ ਸ਼ਰਮ ਲਾਹ ਲਓ, ਸ਼ਰਮ ਲਾਹੋਗੇ ਪੰਜਾਬੀਓ ਤਾਂ ਹੀ ਆਪਣਾ ਕੰਮ ਅੱਗੇ ਵੱਧ ਸਕਦਾ। ਔਰ ਤਸਵੀਰਾਂ ਇੱਕ ਆਪਣੇ ਆਪ 'ਚ ਗਵਾਹ ਭਰਦੀਆਂ ਨੇ। ਇੱਕ ਸਾਬਕਾ ਸਰਪੰਚ ਔਰ ਉਹਨਾਂ ਦੇ ਮਦਰ ਜਿਹੜੇ ਨੇ, ਇੱਥੇ ਲੋਕਾਂ ਨੂੰ ਇੱਕ ਵੱਖ ਤਰ੍ਹਾਂ ਦਾ ਪੰਜਾਬੀ ਪੁਰਾਤਨ ਕਹਿ ਸਕਦੇ ਆ, ਪੁਰਾਤਨ ਪਿੰਡਾਂ ਦਾ ਜਿਹੜਾ ਸਵਾਦ ਵਾਲਾ ਖਾਣਾ ਖਵਾ ਰਹੇ ਨੇ ਔਰ ਲੋਕ ਵੀ ਸ਼ਲਾਘਾ ਕਰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।